ਨਮਸਕਾਰ, ਸਤਿ ਸ੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਵਿਰੋਧ ਹੋਣਾ ਇੱਕ ਲਾਜ਼ਮੀ ਗੱਲ ਹੈ, ਚਾਹੇ ਸਾਡਾ ਪਰਿਵਾਰ ਹੋਵੇ, ਚਾਹੇ ਸਰਕਾਰ ਹੋਵੇ, ਚਾਹੇ ਦੇਸ਼ ਹੋਵੇ। ਆਪਸੀ ਮਤਭੇਦ ਹੋਣੇ ਲਾਜ਼ਮੀ ਹੈ ਔਰ ਇਹ ਹੋਣੇ ਵੀ ਚਾਹੀਦੇ ਹੈ। ਕਿਸੇ ਵੀ ਤੰਤਰਤਾ ਦੀ ਸਫਲਤਾ ਦੇ ਲਈ ਇਹ ਸਭ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ। ਪਰ ਵਿਰੋਧ ਦੇ ਵਿੱਚ ਅਜਿਹਾ ਨਹੀਂ ਕਿ ਅਸੀਂ ਕਿਸੇ ਦੂਜੇ ਵਿਅਕਤੀ ਦੀ ਜਿਹੜੀਆਂ ਭਾਵਨਾਵਾਂ ਨੇ, ਉਹਦੀਆਂ ਸਮਾਜਿਕ ਭਾਵਨਾਵਾਂ ਨੇ, ਉਹਦਾ ਧਾਰਮਿਕ ਭਾਵਨਾਵਾਂ ਨੇ, ਉਹਨਾਂ ਦਾ ਘਾਣ ਕਰਨ ਲੱਗ ਜਾਈਏ ਤੇ ਉਸ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰੀਏ। ਅੰਨੀ ਸ਼ਰਧਾ ਤੇ ਅੰਨਾ ਵਿਰੋਧ ਬੜਾ ਖਤਰਨਾਕ ਹੁੰਦਾ ਹੈ ਤੇ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਦੇ ਕੁਝ ਵਰਤਾਰੇ ਦੇਖਣ ਨੂੰ ਮਿਲ ਰਹੇ ਨੇ। ਪੰਜਾਬ ਨੂੰ ਫਿਰ ਇੱਕ ਵਾਰ ਸੋਚਣ ਤੇ ਮਜਬੂਰ ਕਰ ਦਿੱਤਾ ਇਸ ਘਟਨਾ ਨੂੰ ਲੈ ਕੇ, ਜਿਸ ਨੂੰ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਸ ਤੇ ਅਸੀਂ ਵਿਚਾਰ ਕਰਨ ਦੇ ਲਈ ਅੱਜ ਤੁਹਾਡੇ ਨਾਲ ਸਾਂਝੇ ਹੋਏ ਹਾਂ। ਪੰਜਾਬ ਆਪਦੇ ਪਿੰਡੇ ਤੇ ਬੜੇ ਲੰਬੇ ਸਮੇਂ ਤੋਂ ਸੰਤਾਪ ਹੰਢਾ ਚੁੱਕਿਆ ਹੈ, ਚਾਹੇ 47 ਦਾ ਸੰਤਾਪ ਹੋਵੇ, ਚਾਹੇ ਉਸ ਤੋਂ ਬਾਅਦ ਪੰਜਾਬ ਦੀ ਮੁੜ ਵੰਡ ਦਾ ਸੰਤਾਪ ਹੋਵੇ, ਚਾਹੇ 84 ਦੇ ਵਿੱਚ ਹਿੰਦੂ ਸਿੱਖ ਆਪਸੀ ਉਹਨਾਂ ਦੇ ਉਜਾੜੇ ਦਾ ਸੰਤਾਪ ਹੋਵੇ, 1990 ਦਾ ਦੌਰ ਹੋਵੇ, ਚਾਹੇ ਹੁਣ ਵਰਤਮਾਨ 2024 ਦਾ ਦੌਰ। ਪਹਿਲਾਂ ਤੁਸੀਂ ਇਹ ਵੀਡੀਓ ਦੇਖੋ, ਫਿਰ ਅਸੀਂ ਤੁਹਾਡੇ ਨਾਲ ਸਾਰੀ ਗੱਲ ਸਾਂਝੀ ਕਰਦੇ ਹਾਂ।
ਤੇ ਅੱਜ ਨਮਨ ਕਰਨ ਦੇ ਲਈ ਇੱਥੇ ਆਏ ਆ ਔਰ ਇਹਨਾਂ ਨੇ ਇੱਥੇ ਆ ਕੇ ਵਿਰੋਧ ਕੀਤਾ। ਸਾਨੂੰ ਨਮਨ ਕਰਨ ਦੇ ਲਈ ਜਿਹੜਾ ਉਹਦੇ ਰਸਤੇ ਦੇ ਵਿੱਚ ਰੁਕਾਵਟ ਬਣਿਆ ਔਰ ਘੱਟੋ ਘੱਟ ਸਾਨੂੰ ਇੱਥੇ ਅੱਜ 20 ਮਿੰਟ ਲੱਗੇ ਮੱਥਾ ਟੇਕਣ ਲਈ। ਮੈਂ ਪੁੱਛਣਾ ਚਾਹੁੰਦਾ ਇਹਨਾਂ ਕਿਸਾਨ ਭਰਾਵਾਂ ਨੂੰ ਕਿ ਤੁਹਾਨੂੰ ਇਹੀ ਸਿੱਖਿਆ ਦਿੱਤੀ ਗਈ ਹੈ ਕਿ ਤੁਸੀਂ ਦਲਿਤ ਭਰਾਵਾਂ ਦਾ ਅਪਮਾਨ ਕਰੋ? ਕਿ ਤੁਸੀਂ ਭੀਮ ਰਾਓ ਅੰਬੇਦਕਰ ਸਾਹਿਬ ਦੇ ਜਿਹੜੇ ਅੱਜ ਇੱਥੇ ਨਮਨ ਕਰਨ ਦੇ ਲਈ ਲੋਕ ਆਏ ਆ, ਕਿ ਉਹਨਾਂ ਦੀ ਰਸਤੇ ਦੀ ਤੁਸੀਂ ਰੁਕਾਵਟ ਬਣੋ? ਮੈਂ ਸਮਝਦਾ ਕਿ ਇਹ ਜਿਹੜਾ ਐਕਸ਼ਨ ਅੱਜ ਇਹਨਾਂ ਨੇ ਕੀਤਾ, ਇਹ ਬਿਲਕੁਲ ਵੀ ਨਿੰਦਾਯੋਗ ਹੈ ਔਰ ਪੂਰੇ ਕਿਸਾਨ ਭਾਈਚਾਰੇ ਨੂੰ ਇਹਦੇ ਉੱਤੇ ਮੰਥਨ ਕਰਨਾ ਚਾਹੀਦਾ ਔਰ ਇਦਾਂ ਦੀ ਕਾਰਵਾਈਆਂ ਤੋਂ ਗੁਰੇਜ਼ ਕਰਨਾ ਚਾਹੀਦਾ।
ਤੁਸੀਂ ਇਸ ਵੀਡੀਓ ਦੇ ਵਿੱਚ ਕੁਝ ਦੇਖੀ ਚੀਜ਼ ਤੇ ਕੁਝ ਨੋਟ ਕੀਤੀ ਹੋਣੀ ਹੈ ਕਿ ਕੁਝ ਅਖੌਤੀ ਜਥੇਬੰਦੀਆਂ, ਜਿਹੜੇ ਆਪਦੇ ਆਪ ਨੂੰ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ, ਜਿਹੜੀਆਂ ਇਹ ਨਾਰਾ ਦਿੰਦੀਆਂ ਨੇ ਕਿ kisan majdur ekta ਜ਼ਿੰਦਾਬਾਦ। ਇਹ ਘਟਨਾ ਜਲੰਧਰ ਸ਼ਹਿਰ ਦੀ ਹੈ, ਜਿੱਥੇ ਇੱਕ ਰਾਜਨੇਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਪ੍ਰਤਿਮਾ ਦੇ ਕੋਲ ਆਪਣੀ ਸ਼ਰਧਾ ਪ੍ਰਗਟ ਕਰਨ ਜਾ ਰਹੇ ਸੀ ਤੇ ਕੁਝ ਅਖੌਤੀ ਕਿਸਾਨ ਯੂਨੀਅਨਸ ਨੇ ਕਾਲੇ ਝੰਡੇ ਲੈ ਕੇ ਉਹਨਾਂ ਦਾ ਵਿਰੋਧ ਕਰਨਾ ਸ਼ੁਰੂ ਕੀਤਾ, ਉਹਨਾਂ ਨੂੰ ਜਾਣ ਨਹੀਂ ਦਿੱਤਾ। ਇਹ ਗੱਲ ਕਿਤੇ ਨਾ ਕਿਤੇ ਬਹੁਤ ਚੁੱਭਵੀਂ ਹੈ। ਜੇ ਉਹ ਆਪਣੇ ਕਿਸੇ ਰਾਜਨੀਤਿਕ ਫੰਕਸ਼ਨ ਤੇ ਆਏ ਨੇ, ਰਾਜਨੀਤਿਕ ਕਾਰਜ ਦੇ ਲਈ ਆਏ ਨੇ, ਤਾਂ ਤੁਸੀਂ ਉਹਨਾਂ ਦਾ ਵਿਰੋਧ ਕਰੋ, ਜੀ ਸਦਕੇ ਕਰੋ। ਪੂਰੇ ਪੰਜਾਬ ਦੇ ਵਿੱਚ ਹੁੰਦਾ ਹੈ ਵਿਰੋਧ, ਕੋਈ ਵੀ ਨਹੀਂ ਬੋਲਦਾ। ਪਰ ਇੱਥੇ ਉਹ ਕਿਸੇ ਰਾਜਨੀਤਿਕ ਪ੍ਰੋਗਰਾਮ ਦੇ ਲਈ ਨਹੀਂ ਆਏ ਸੀ। ਉਹ ਰਾਜਨੇਤਾ ਆਏ ਸੀ ਆਪਦੇ ਇੱਕ ਜਿਹੜੇ ਉਹਨਾਂ ਦੇ ਮਸੀਹਾ ਨੇ, ਜਿਨ੍ਹਾਂ ਨੇ ਇਸ ਪੂਰੇ ਦੇਸ਼ ਦੇ ਮਸੀਹਾ ਨੇ, ਜਿਨ੍ਹਾਂ ਨੇ ਸਾਨੂੰ ਇੱਕ ਸੰਵਿਧਾਨ ਦੀ ਜਿਹੜੀ ਪਾਵਰ ਦਿੱਤੀ ਹੈ ਦੇਸ਼ ਨੂੰ, ਜਿਹਦੇ ਨਾਲ ਅਸੀਂ ਆਜ਼ਾਦੀ ਮਾਣਦੇ ਹਾਂ, ਉਹਨਾਂ ਦੇ ਨੇਤਾ ਨੂੰ ਪ੍ਰਣਾਮ ਕਰਨ ਤੋਂ, ਉਹਨੂੰ ਸ਼ਰਧਾ ਪ੍ਰਗਟ ਕਰਨ ਤੋਂ ਇਹਨਾਂ ਦਾ ਵਿਰੋਧ ਇਹ ਕਿੱਥੇ ਹੈ? ਕਿ ਹੁਣ ਇਹ ਮਜ਼ਦੂਰ ਏਕਤਾ ਕਿੱਥੇ ਗਈ? ਜਦੋਂ ਤੁਹਾਡੇ ਸਿਰ ਤੇ ਪੈਂਦੀਆਂ ਨੇ, ਕੁਝ ਮੁਸੀਬਤ ਬਿਪਤਾ ਆਉਂਦੀ ਹੋ, ਤੁਸੀਂ kisan majdur ekta ਦੀ ਗੱਲ ਕਰਦੇ ਹੋ, ਦਲਿਤਾਂ ਦੀ ਗੱਲ ਕਰਦੇ ਹੋ, ਤੇ ਫਿਰ ਜਦੋਂ ਇਹ ਰਾਜਨੇਤਾ ਆਪਦੇ ਦਲਿਤ ਨੇਤਾ, ਇੱਕ ਪੂਰੇ ਦੇਸ਼ ਦੇ ਨੇਤਾ ਨੂੰ ਪ੍ਰਣਾਮ ਕਰਨ ਜਾ ਰਹੇ ਸੀ, ਸ਼ਰਧਾ ਦੇ ਫੁੱਲ ਭੇਂਟ ਕਰਨ ਜਾ ਰਹੇ ਸੀ, ਤਾਂ ਉਸ ਦਾ ਵਿਰੋਧ ਕਿਉਂ? ਇਹ ਚੀਜ਼ਾਂ ਬੜੀਆਂ ਗਲਤ ਨੇ। ਬਹੁਤ ਸਾਰੇ ਹਲਕਿਆਂ ਦੇ ਵਿੱਚ ਤੁਸੀਂ ਅਲੱਗ-ਅਲੱਗ ਰਾਜਨੇਤਾਵਾਂ ਦਾ ਵਿਰੋਧ ਕਰਦੇ ਹੋ, ਉਹਨਾਂ ਨਾਲ ਮਾਰਕੁੱਟ ਵੀ ਕਰਦੇ ਹੋ, ਕੋਈ ਨਹੀਂ ਤੁਹਾਨੂੰ ਕੁਝ ਕਹਿੰਦਾ, ਪਰ ਇੱਥੇ ਕਿਉਂ ਭਈ? ਇਹ ਸੰਦੇਸ਼ ਇੱਕ ਸਹੀ ਨਹੀਂ ਜਾਂਦਾ। ਇਹ ਚਲਨ ਕਿਉਂ? ਇੱਕ ਖਾਸ ਵਰਗ ਦੇ ਪ੍ਰਤੀ ਤੁਹਾਡਾ ਵਿਰੋਧ ਕਿਉਂ ਹੈ? ਤੁਹਾਡਾ ਰਾਜਨੀਤਿਕ ਵਿਰੋਧ ਤੁਸੀਂ ਕਰਨਾ ਹੈ, ਜੀ ਸਦਕੇ ਕਰੋ, ਪਰ ਪੰਜਾਬ ਨੂੰ ਤਾਂ ਪੰਜਾਬ ਰਹਿਣ ਦਿਓ, ਸਮਾਜ ਨੂੰ ਤਾਂ ਸਮਾਜ ਰਹਿਣ ਦਿਓ। ਪਿਛਲੇ ਸਾਲ ਖਰੜ ਦੇ ਵਿੱਚ ਸ਼੍ਰੀ ਰਾਮ ਨਵਮੀ ਦੀ ਸ਼ੋਭਾ ਯਾਤਰਾ ਦਾ ਵਿਰੋਧ ਇਹਨਾਂ ਨੇ ਕਾਲੇ ਝੰਡੇ ਲੈ ਕੇ ਕੀਤਾ, ਕੁਝ ਅਖੌਤੀ ਕਿਸਾਨ ਯੂਨੀਅਨਸ ਨੇ। ਭਗਵਾਨ ਸ਼੍ਰੀ ਰਾਮ ਦੇ ਨਾਲ ਤੁਹਾਡਾ ਵਿਰੋਧ ਕੀ ਹੈ? ਕੀ ਕਦੀ ਕਿਸੇ ਸਨਾਤਨੀ ਭਾਈਚਾਰੇ ਨੇ ਜਾਂ ਕਿਸੇ ਹੋਰ ਭਾਈਚਾਰੇ ਨੇ ਗੁਰਪੁਰਬ ਦੇ ਉੱਪਰ, ਸ਼ੋਭਾ ਯਾਤਰਾ ਦੇ ਉੱਪਰ ਕਾਲੇ ਝੰਡੇ ਲੈ ਕੇ ਵਿਰੋਧ ਕੀਤਾ ਹੈ? ਨਹੀਂ ਕੀਤਾ ਨਾ। ਫਿਰ ਤੁਸੀਂ ਇਹ ਕਾਲੇ ਝੰਡੇ ਰਾਮਨਵਮੀ ਦੇ ਉੱਪਰ ਦਿਖਾਉਣ ਦਾ ਕੀ ਮਤਲਬ ਬਣਦਾ ਇਹਨਾਂ ਅਖੌਤੀ ਜਥੇਬੰਦੀਆਂ ਦੀਆਂ? ਆਪਦਾ ਰੋਹ ਪ੍ਰਗਟ ਕਰਨਾ ਤੁਸੀਂ ਰਾਜਨੇਤਾਵਾਂ ਦੇ ਪ੍ਰਤੀ ਕਰੋ। ਤੁਹਾਡਾ ਰਾਮਨਵਮੀ ਦਾ ਮਤਲਬ ਕੀ ਬਣਦਾ ਕਿ ਤੁਸੀਂ ਰਾਮਨਵਮੀ ਦੇ ਕਾਲੇ ਝੰਡੇ ਦਿਖਾ ਰਹੇ ਹੋ? ਇਹ ਸਮਾਜਿਕ ਪਾੜਾ ਕਿਉਂ? ਬਾਬਾ ਸਾਹਿਬ ਅੰਬੇਦਕਰ ਪ੍ਰਤੀ ਤੁਹਾਡੀ ਇਹ ਨਫ਼ਰਤ ਕੀ ਦਰਸਾਉਂਦੀ ਹੈ?
ਕੀ ਤੁਹਾਨੂੰ ਉਹ ਚੰਗੇ ਨਹੀਂ ਲੱਗਦੇ? ਕੀ ਤੁਹਾਨੂੰ ਹੁਣ ਦਲਿਤ ਤੇ ਮਜ਼ਦੂਰ ਚੰਗੇ ਨਹੀਂ ਲੱਗਦੇ, ਜਿਨ੍ਹਾਂ ਦੀ ਤੁਸੀਂ ਦੁਹਾਈ ਪਾਉਂਦੇ ਹੋ ਕਿ ਅਸੀਂ ਉਹਨਾਂ ਦੇ ਨਾਲ ਹਾਂ? ਕੀ ਤੁਹਾਨੂੰ ਤੁਹਾਡੇ ਖੇਤਾਂ 'ਚ ਕੰਮ ਕਰਦੇ ਸੀਰੀ, ਤੁਹਾਨੂੰ ਉਹ ਚੰਗੇ ਨਹੀਂ ਲੱਗਦੇ? ਉੱਥੇ ਸਾਡਾ ਜੱਟਵਾਦ ਜਾਂ ਸਾਡੇ ਹੋਰ ਜਾਤੀਵਾਦ ਸਾਡਾ ਭਾਰੀ ਹੋ ਜਾਂਦਾ, ਅਸੀਂ ਉਹਨਾਂ ਦਾ ਵਿਰੋਧ ਕਰਨ ਲੱਗ ਪੈਂਦੇ ਹਾਂ। ਦੂਜੀ ਗੱਲ, ਜਦੋਂ ਵੀ ਇਹ ਅਜਿਹੀਆਂ ਹਰਕਤਾਂ ਤੋਂ ਉਤਰਦੇ ਨਹੀਂ, ਗੱਲ ਪਿਛਲੇ ਸਾਲ ਦੀ ਫਿਰ ਦੁਬਾਰਾ ਕਰਦੇ ਹਾਂ। ਆਖਿਆ ਜੀ ਅਸੀਂ ਕਾਲੀ ਦੀਵਾਲੀ ਮਨਾਵਾਂਗੇ। ਕਿਉਂ ਭਾਈ? ਕੋਈ ਹੋਰ ਦਿਨ, ਤਿਉਹਾਰ, ਪੁਰਬ ਉਹ ਕਾਲੇ ਨਹੀਂ? ਤੁਸੀਂ ਵਾਰ-ਵਾਰ ਟਾਰਗੇਟ ਕਿਉਂ ਕਰਦੇ ਹੋ ਪੰਜਾਬ ਦੇ ਇੱਕ ਵਿਸ਼ੇਸ਼ ਤਬਕੇ ਨੂੰ, ਉਸ ਭਾਈਚਾਰੇ ਨੂੰ ਜਿਨ੍ਹਾਂ ਦੀਆਂ ਇਹ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਹੈ? ਇਹ ਡਬਲ ਸਟੈਂਡਰਡ ਕਿਉਂ, ਦੋਹਰੀ ਸੋਚ ਕਿਉਂ? ਕੀ ਤੁਸੀਂ kisan union ਦੇ ਨਾਮ ਤੇ ਪੰਜਾਬ ਦੇ ਵਿੱਚ ਪਾੜ ਪਾਉਣਾ ਚਾਹੁੰਦੇ ਹੋ? ਕੀ ਤੁਸੀਂ ਫਿਰ ਫਿਰਕੂ ਦੰਗੇ ਇੱਥੇ ਫਿਰ ਭੜਕਾਉਣਾ ਚਾਹੁੰਦੇ ਹੋ? ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਵਿਰੋਧ ਰੱਖਣਾ, ਤੁਸੀਂ ਰੱਖੋ ਜੀ ਸਦਕੇ, ਤੁਸੀਂ ਉਹਨਾਂ ਨੂੰ ਕਹੋ, ਤੁਹਾਨੂੰ ਪੰਜਾਬ ਦੇ ਲੋਕੀ, ਪੰਜਾਬ ਦਾ ਭਾਈਚਾਰਾ ਕੁਝ ਨਹੀਂ ਕਹਿੰਦਾ। ਪਰ ਰਾਮਨੌਮੀ ਦਾ, ਕਦੀ ਰਾਮਨੌਮੀ ਦਾ ਵਿਰੋਧ, ਕਦੀ ਕਾਲੀ ਦੀਵਾਲੀ, ਤੇ ਹੁਣ ਬਾਬਾ ਸਾਹਿਬ ਅੰਬੇਦਕਰ ਨੂੰ ਸ਼ਰਧਾ ਭੇਂਟ ਕਰਨ ਤੋਂ ਉਸ ਰਾਜਨੇਤਾ ਨੂੰ ਰੋਕ ਦਿੱਤਾ ਗਿਆ, ਕਿਉਂਕਿ ਉਸ ਭਾਈਚਾਰੇ ਤੋਂ, ਸਿਰਫ ਇਸ ਕਰਕੇ। ਇਹ ਦੋਹਰੀ ਰਾਜਨੀਤੀ ਕਿਉਂ ਭਾਈ? ਉਹ ਕਿਤੇ ਵੀ ਜਾ ਸਕਦੇ ਨੇ, ਉਹਨਾਂ ਦਾ ਇੱਕ ਆਮ ਜੀਵਨ ਵੀ ਹੈ, ਉਹਨਾਂ ਦੇ ਜਨ ਨਾਇਕ ਨੇ। ਉਹ ਜਨ ਨਾਇਕ ਨੂੰ ਪ੍ਰਣਾਮ ਕਰਨਾ, ਉਹਦੀ ਸ਼ਰਧਾ ਦੇ ਫੁੱਲ ਭੇਂਟ ਕਰਨਾ ਸਭ ਦਾ ਇੱਕ ਅਧਿਕਾਰ ਹੈ। ਪੰਜਾਬ ਦੇ ਲੋਕੀ ਤੁਹਾਡੇ ਮੁੱਦਿਆਂ ਤੇ ਤੁਹਾਡੇ ਨਾਲ ਖੜੇ ਸੀ, ਪਰ ਅਜਿਹੀਆਂ ਹਰਕਤਾਂ ਕਰਕੇ ਤੁਸੀਂ ਇੱਕ ਸਾਡਾ ਵਿਸ਼ੇਸ਼ ਸਮਾਜ ਦਾ ਜਿਹੜਾ ਵਰਗ ਹੈ ਉਹਨੂੰ ਤੋੜ ਰਹੇ ਹੋ। ਜਿੱਥੇ ਵੀ ਕੋਈ ਗੱਲ ਹੁੰਦੀ, ਮਾੜੀ ਮੋਟੀ ਗੱਲ ਹੁੰਦੀ ਹੈ, ਕਾਲੇ ਝੰਡੇ ਲੈ ਕੇ ਅਸੀਂ ਪਹੁੰਚ ਜਾਂਦੇ ਹਾਂ। ਬੇਸ਼ੱਕ ਤੁਸੀਂ ਹੁਣ ਲੋਕ ਸਭਾ ਚੋਣਾਂ ਦਾ ਪ੍ਰਚਾਰ ਕਰਨ ਆਉਣਗੇ, ਜਿਹੜੇ ਰਾਜਨੇਤਾ ਆਉਣਗੇ, ਤੁਹਾਡੇ ਨਾਲ ਜਿਹੜਾ ਰਾਜਨੀਤਿਕ ਵਿਰੋਧ ਹੈ ਤੁਸੀਂ ਕਰੋ। ਤੁਸੀਂ ਕਿਉਂ ਮੰਦਰਾਂ ਦੇ ਬਾਹਰ ਰਾਜਨੀਤਿਕ ਕਾਲੇ ਝੰਡੇ ਲੈ ਕੇ ਪਹੁੰਚ ਜਾਂਦੇ ਹੋ? ਤੁਸੀਂ ਕਿਉਂ ਬਾਬਾ ਸਾਹਿਬ ਅੰਬੇਦਕਰ ਦੀ ਪ੍ਰਤਿਮਾ ਦੇ ਕੋਲ ਜਿਹੜਾ ਸ਼ਰਧਾ ਦੇ ਫੁੱਲ ਭੇਂਟ ਕਰਨਾ ਹੈ, ਤੁਸੀਂ ਉਹਨਾਂ ਨੂੰ ਕਾਲੇ ਝੰਡੇ ਵਿਖਾ ਰਹੇ ਹੋ, ਉਹਨਾਂ ਦਾ ਵਿਰੋਧ ਕਰ ਰਹੇ ਹੋ, ਉਹਨੂੰ ਜਾਣ ਹੀ ਨਹੀਂ ਦਿੱਤਾ ਜਾਂਦਾ? ਕੀ ਇਹੀ ਤੁਹਾਡਾ ਦਲਿਤ ਪ੍ਰੇਮ ਹੈ? ਕੀ ਇਹੀ ਕਿਸਾਨ ਹੈ? ਜਦੋਂ ਕੋਈ ਚੀਜ਼ਾਂ ਹੁੰਦੀਆਂ ਫਿਰ ਜੱਟਵਾਦ ਸਾਡੇ ਮਨਾਂ ਤੇ ਕਿਉਂ ਭਾਰੂ ਹੋ ਜਾਂਦਾ ਹੈ? ਅੱਗੇ ਪਿੱਛੇ ਅਸੀਂ ਗੱਲਾਂ ਕਰਦੇ ਕਿ ਕਿਸਾਨ ਜਿਹੜਾ ਹੈ, ਕਿਸਾਨ ਕੋਈ ਵੀ ਹੋ ਸਕਦਾ, ਉਹ ਸਾਡੇ ਸਨਾਤਨੀ ਭਾਈਚਾਰਾ ਵੀ ਹੋ ਸਕਦਾ, ਸਾਡਾ ਸਿੱਖ ਭਾਈਚਾਰਾ ਵੀ, ਔਰ ਸਾਡੇ ਦਲਿਤ ਵੀਰ ਵੀ, ਸਾਡੇ ਹਰੀਜਨ ਵੀਰ ਵੀ, ਸਭ ਹੋ ਸਕਦੇ ਨੇ। ਪਰ ਜਦੋਂ ਉਹਨਾਂ ਦੀ ਕੋਈ ਨਿੱਜੀ ਗੱਲ ਆਉਂਦੀ ਹੈ, ਉਹ ਆਪਦੇ ਦਿਨ ਤਿਉਹਾਰ ਮਨਾਉਣ ਜਾਂ ਆਪਦੇ ਲੋਕ ਨਾਇਕਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨਾ ਚਾਹਣ, ਉਦੋਂ ਇਹ ਚੀਜ਼ਾਂ, ਇਹ ਹਰਕਤਾਂ ਜਿਹੜੀਆਂ ਹੈ, ਉਹ ਸ਼ੋਭਾ ਨਹੀਂ ਦਿੰਦੀਆਂ।
ਇੱਥੇ ਅਸੀਂ ਗੱਲ ਹੋਰ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਜਿੰਨੀਆਂ ਪੰਜਾਬ ਦੀ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਸਾਰੀਆਂ ਅਜਿਹੀਆਂ ਨਹੀਂ ਨੇ। ਸਭ ਜਥੇਬੰਦੀਆਂ ਨੇ ਅਜਿਹਾ ਵਿਰੋਧ ਨਹੀਂ ਕੀਤਾ, ਪਰ ਕੁਝ ਅਖੌਤੀ ਜਥੇਬੰਦੀਆਂ ਜਿਹੜੀਆਂ ਖੁਦ ਨੂੰ kisan union ਦੱਸਦੀਆਂ ਨੇ, ਉਹਨਾਂ ਦੁਆਰਾ ਇਹ ਕਾਰਜ ਕੀਤੇ ਜਾਂਦੇ ਨੇ। ਇੱਥੇ ਉਹਨਾਂ ਦੇ ਵਿਰੋਧ ਦੇ ਵਿੱਚ ਅਸੀਂ ਸਾਰੀ ਜਥੇਬੰਦੀਆਂ ਦਾ ਵਿਰੋਧ ਨਹੀਂ ਕਰ ਰਹੇ, ਨਾ ਅਸੀਂ ਉਹਨਾਂ ਨੂੰ ਕੁਝ ਮਾੜਾ ਚੰਗਾ ਬੋਲ ਰਹੇ। ਇਹ ਸਿਰਫ ਉਹਨਾਂ ਲੋਕਾਂ ਵਾਸਤੇ ਜਿਹੜੇ ਕੁਝ ਅਖੌਤੀ ਚੁਣਿੰਦਾ ਜਿਹੜੇ ਚੁਣ ਪੈਂਦੇ ਨੇ। ਇਹਦੇ ਨਾਲ ਪਲੀਜ਼ ਤੁਸੀਂ ਜਿਹੜੀ ਪੰਜਾਬ ਦੀ ਸਮਾਜਿਕ ਭਾਈਚਾਰਕ ਸਾਂਝ ਹੈ ਉਹਨੂੰ ਤੋੜੋ ਨਾ, ਉਹਦੇ ਵਿੱਚ ਫਿੱਕ ਨਾ ਪਾਓ। ਬਾਬਾ ਸਾਹਿਬ ਅੰਬੇਦਕਰ ਕਿਸੇ ਇੱਕ ਵਰਗ ਵਿਸ਼ੇਸ਼ ਦੇ ਨੇਤਾ ਨਹੀਂ ਸੀ, ਉਹ ਸਾਡੇ ਭਾਰਤ ਦੇ ਨੇਤਾ ਸੀ, ਉਹ ਸਾਡੇ ਪੰਜਾਬ ਦੇ ਨੇਤਾ ਸੀ, ਉਹ ਸਾਡੇ ਇੱਕ ਪੂਰੇ ਸਮਾਜ ਦੇ ਨੇਤਾ ਸੀ, ਜਿਨ੍ਹਾਂ ਨੂੰ ਅਸੀਂ ਅੱਜ ਵੀ ਯਾਦ ਕਰਦੇ ਹਾਂ, ਜਿਹਦੇ ਕਰਕੇ ਸਾਡਾ ਇਹ ਦੇਸ਼ ਚੱਲਦਾ ਹੈ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਸਾਡੇ ਦੇਸ਼ ਦਾ ਸੰਵਿਧਾਨ ਬਣਿਆ। ਪਲੀਜ਼ ਅਜਿਹੀਆਂ ਅਖੌਤੀ ਜਥੇਬੰਦੀਆਂ ਦੇ ਵਿਰੁੱਧ ਅਸੀਂ ਸਭ ਨੂੰ ਸਾਨੂੰ ਆਵਾਜ਼ ਚੁੱਕਣੀ ਚਾਹੀਦੀ ਹੈ ਤੇ ਉਹਨਾਂ ਸਭ ਕਿਸਾਨ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਅਜਿਹੇ ਲੋਕਾਂ ਨੂੰ ਬੋਲੋ, ਅਜਿਹੇ ਲੋਕਾਂ ਦੇ ਖਿਲਾਫ ਕੁਝ ਤਾਂ ਜਾਰੀ ਕਰੋ, ਉਹਦੀ ਸਟੇਟਮੈਂਟ ਜਾਰੀ ਕਰੋ ਕਿ ਤੁਸੀਂ ਕਿਉਂ ਅਜਿਹੀਆਂ ਹਰਕਤਾਂ ਕਰਦੇ ਹੋ ਜਿਹਦੇ ਨਾਲ ਸਮਾਜਿਕ ਪਾੜਾ ਪੈਂਦਾ। ਸੋ ਪਲੀਜ਼ ਉਮੀਦ ਕਰਦੇ ਹਾਂ ਕਿ ਜਿਹੜੀਆਂ ਅਸਲ ਕਿਸਾਨ ਜਥੇਬੰਦੀਆਂ, ਜਿਹੜੇ ਦਰਅਸਲ ਵਾਕਈ ਕਿਸਾਨ ਤੇ ਮਜ਼ਦੂਰ ਦੇ ਹਿੱਤਾਂ ਦੀ ਗੱਲ ਕਰਦੇ ਨੇ, ਉਹ ਜਥੇਬੰਦੀਆਂ ਇਸ ਮਾਮਲੇ ਤੇ ਸੰਗਿਆਨ ਲੈਣਗੀਆਂ ਤੇ ਉਹ ਜਿਨ੍ਹਾਂ ਨੇ ਵਿਰੋਧ ਕੀਤਾ ਉਹਨਾਂ ਨੂੰ ਕੁਝ ਹਦਾਇਤਾਂ ਜਾਰੀ ਕਰਨਗੀਆਂ ਤੇ ਪੰਜਾਬ ਦੀ ਜਿਹੜੀ ਭਾਈਚਾਰਕ ਸਾਂਝ ਹੈ ਉਹ ਬਣੀ ਰਹੇਗੀ। ਫਿਰ ਮਿਲਾਂਗੇ ਜੀ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।